ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਡੀ ਵੀਡੀਓ ਦੇ ਪਾਰਟ ਨੰਬਰ ਤੀਜੇ 'ਚ, ਭਾਗ ਤੀਜੇ 'ਚ, ਅਨੰਦਪੁਰ ਦੀ ਯਾਤਰਾ ਬਾਰੇ। ਸੋ ਅੱਗੇ ਜਿਹੜਾ ਫਤਿਹਗੜ੍ਹ ਦਾ ਕਿਲ੍ਹਾ ਸਾਡੀ ਵੀਡੀਓ 'ਚ ਦਿਖਾਉਣਾ ਰਹਿ ਗਿਆ ਸੀ, ਉਹ ਦਿਖਾਵਾਂਗੇ। ਸੋ ਸਾਰਿਆਂ ਨਾਲੋਂ ਪਹਿਲਾਂ ਅਸੀਂ ਤਖਤ ਕੇਸਗੜ੍ਹ ਸਾਹਿਬ ਗਏ, ਉੱਥੇ ਮੱਥਾ ਟੇਕਿਆ ਅੰਦਰ, ਤੇ ਉਸ ਤੋਂ ਬਾਅਦ ਅਸੀਂ ਗਏ। ਇਹ ਹੈ ਜੀ ਤਖਤ ਕੇਸਗੜ੍ਹ ਦਾ ਅੰਦਰ ਦਾ ਜਿਹੜਾ ਫਰੰਟ ਦਾ, ਦਰਬਾਰ ਸਾਹਿਬ ਦਾ ਜਿਹੜਾ ਫਰੰਟ ਆ ਉਹ। ਤੇ ਮਤਲਬ ਕਿ ਇੱਥੇ ਗੁਰਬਾਣੀ ਕੀਰਤਨ ਸਵੇਰੇ ਸਵੇਰੇ ਚੱਲਦਾ ਸੀਗਾ ਤੇ ਸ਼ਾਂਤੀ ਬਹੁਤ ਮਿਲ ਰਹੀ ਸੀ ਇੱਥੇ ਮਨ ਨੂੰ। ਇੱਕ ਪਾਸੇ ਸੂਰਜ ਦੀਆਂ ਕਿਰਨਾਂ ਨਿਕਲ ਰਹੀਆਂ ਸੀ ਤੇ ਦੂਜੇ ਪਾਸੇ ਗੁਰਬਾਣੀ ਦੀਆਂ ਕਿਰਨਾਂ, ਮਤਲਬ ਕਿ ਜੋ ਮਨ ਨੂੰ ਸ਼ਾਂਤੀ ਮਿਲਦੀ ਸੀ ਨਾ, ਉਹ ਮੈਂ ਤੁਹਾਨੂੰ ਜ਼ਾਹਿਰ ਨਹੀਂ ਕਰ ਸਕਦਾ। ਤੇ ਪੂਰਾ ਉੱਪਰ ਦਾ ਵਿਊ ਜੀ। ਤੇ ਜੀ ਅੱਗੇ ਜਿਹੜੇ ਗੁਰਦੁਆਰੇ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ, ਇਹ ਦਰਬਾਰ ਸਾਹਿਬ ਨਾਲ ਹੀ ਹੈਗਾ, ਜਿੱਥੇ ਦੇਗ ਵਾਲੀ ਸਾਈਡ ਹੈ ਨਾ, ਇੱਥੇ ਇੱਕ ਪੁਲ ਟਾਈਪ ਬਣਾਇਆ ਹੋਇਆ ਜਿਹੜਾ ਗੁਰਦੁਆਰੇ ਨੂੰ ਨਾਲ ਜੋੜਦਾ, ਤੁਸੀਂ ਦੇਖ ਸਕਦੇ ਹੋ। ਇਹ ਨਾਲ ਹੀ ਆ ਜਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਪਰ। ਮੈਂ ਤੁਹਾਨੂੰ ਸਾਰਾ ਕੁਝ ਦਿਖਾ ਰਿਹਾ, ਦੇਖੋ ਇਹ ਇਸ ਤਰ੍ਹਾਂ ਜਾਂਦਾ ਗਾ। ਤੇ ਜਦੋਂ ਵੀ ਤੁਸੀਂ ਜਾਓ ਤਾਂ ਇੱਥੇ ਵੀ ਜ਼ਰੂਰ ਮੱਥਾ ਟੇਕ ਕੇ ਆਇਓ। ਕੋਸ਼ਿਸ਼ ਕਰੋ ਕਿ ਆਪਣੇ ਸਾਰੇ ਪਰਿਵਾਰ ਨਾਲ ਜਾਓ। ਤੇ ਇਹ ਹੈ ਜੀ ਕਿਲ੍ਹਾ ਫਤਿਹਗੜ੍ਹ ਸਾਹਿਬ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਕਿਲ੍ਹਿਆਂ ਦੀ ਉਸਾਰੀ ਕਰਵਾਈ ਸੀਗੀ, ਜਿਹੜੇ ਤਖਤ ਸ੍ਰੀ ਕੇਸਗੜ੍ਹ ਦੇ ਚਾਰੇ ਪਾਸੇ ਨੇਗੇ। ਇਹਦੀ ਸੁਰੱਖਿਆ ਲਈ, ਤਖਤ ਸ੍ਰੀ ਕੇਸਗੜ੍ਹ ਦੀ ਸੁਰੱਖਿਆ ਲਈ ਪੰਜ ਕਿਲ੍ਹਿਆਂ ਦੀ ਉਸਾਰੀ ਕਰਾਈ ਸੀ। ਉਹਨਾਂ 'ਚ ਇੱਕ ਕਿਲ੍ਹਾ ਜੀ ਇਹ ਕਿਲ੍ਹਾ ਫਤਿਹਗੜ੍ਹ ਸਾਹਿਬ। ਇੱਥੇ ਬਹੁਤ ਸ਼ਾਂਤੀ ਸੀ, ਸੋ ਆਨੰਦ ਸਾਹਿਬ ਦਾ ਪਾਠ ਚੱਲ ਰਿਹਾ ਸੀਗਾ। ਤੇ ਇਹ ਕਿਲ੍ਹੇ ਦਾ ਅੰਦਰ ਦਾ ਵਿਊ। ਪਰ ਇਹ ਜਿਹੜੇ ਕਿਲ੍ਹੇ ਬਣਾਏ ਗਏ ਨੇ ਕਿ ਨਾ, ਹੁਣ ਇਹ ਪੁਰਾਤਨ ਨਹੀਂ ਹੈਗੇ, ਹੁਣ ਦੇ ਬਣਾਏ ਹੋਏ ਨੇਗੇ। ਸੋ ਪੁਰਾਣੇ ਟਾਈਪ ਦੇ ਸੀ, ਉਹ ਢਹਿ ਗਏ। ਪੁਰਾਤਨ ਤਾਂ ਕਿਤੇ ਕਿਤੇ ਮਿਲਦੇ ਨੇ, ਜਿਵੇਂ ਕੁਛ ਆਨੰਦਗੜ੍ਹ ਦਾ ਕਿਲ੍ਹਾ ਉਹ ਪੁਰਾਤਨ ਹੈਗਾ, ਟੁੱਟਣ ਕਰਕੇ ਉਹਦੀ ਵੀ ਉਸਾਰੀ ਨਵੇਂ ਤੌਰ ਤੋਂ ਕਰਵਾਈ ਗਈ ਹੈਗੀ। ਕਿਉਂਕਿ ਕਿਹਾ ਜਾਂਦਾ ਕਿ ਨਾ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਚਲੇ ਗਏ ਸੀ, ਤਾਂ ਜਦੋਂ ਮੁਗਲਾਂ ਨੇ ਕਬਜ਼ਾ ਕੀਤਾ ਤਾਂ ਉਹਨਾਂ ਨੇ ਕਿਲ੍ਹਿਆਂ ਨੂੰ ਨੁਕਸਾਨ ਪਹੁੰਚਾਇਆ ਉਸ ਟਾਈਮ ਵੀ। ਤੇ ਉਸ ਤੋਂ ਬਾਅਦ ਥੋੜ੍ਹਾ ਮੋਟਾ ਅਸੀਂ ਪਹਾੜਾਂ ਦੀ ਸੈਰ ਸੂਰ ਕਰਨ ਚਲੇ ਗਏ ਤੇ ਜ਼ਿਆਦਾ ਦੂਰ ਨਹੀਂ ਗਏ। ਉਸ ਤੋਂ ਬਾਅਦ ਫਿਰ ਅਸੀਂ ਵਾਪਸ ਅਨੰਦਪੁਰ ਸਾਹਿਬ ਹੀ ਚਲੇ ਗਏ। ਹਾਂਜੀ ਸਾਧ ਸੰਗਤ ਜੀ, ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।